डॉक्टर अंबेडकर जी के परिनिर्वाण दिवस मौके डॉक्टर अंबेडकर एजुकेशन मंच वालों अमृतसर की टीम ने श्रद्धांजलि दी इस मौके से अमृतसर रहे अमित कुमार मट्टू गिल सिंह कुमार जसपाल आजाद माइकल

ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਦੇ ਪੀਰ ਨਰਵਾਨ ਤੇ ਪਹਿਲਾਂ ਤਾਂ ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਸ਼ਰਧਾਂਜਲੀ ਦਿੰਦੇ ਆ ਔਰ ਬਾਬਾ ਸਾਹਿਬ ਅੰਬੇਡਕਰ ਜਿਹੜੇ ਕੀ ਬਹੁਤ ਜਨ ਸਮਾਜ ਅਤੇ ਉਹਨਾਂ ਲੋਕਾਂ ਦੀ ਆਵਾਜ਼ ਸੀ ਜਿਨ੍ਹਾਂ ਨੂੰ ਭਾਰਤ ਵਿੱਚ ਬਹੁਤ ਜ਼ਿਆਦਾ ਪਿੱਛੇ ਰੱਖਿਆ ਗਿਆ ਅੱਜ ਅਸੀਂ ਜਿੱਥੇ ਵੀ ਖਲੋਤੇ ਆ ਇਹ ਬਾਬਾ ਸਾਹਿਬ ਭੀਮrao ਅੰਬੇਡਕਰ ਦੀ ਬਦੌਲਤ ਹੀ ਹਾਂ ਉਸ ਤੋਂ ਪਹਿਲਾਂ ਸਾਡੇ ਮਹਾਪੁਰਸ਼ ਮਹਾਤਮਾ ਜੋਤੀਬਾ ਫੂਲੇ ਕਹਿੰਦੇ ਆ ਜਿਹੜੋ ਆਏ ਉਹਨਾਂ ਦੇ ਮਹਾਪੁਰਸ਼ਾਂ ਨੂੰ ਫੋਲੋ ਕਰਦੇ ਹੋਏ ਇਹ ਗੱਲ ਕਹੀ ਇਹ ਬਾਬਾ ਸਾਹਿਬ ਅੰਬੇਡਕਰ ਦੇ ਉਹਨਾਂ ਲੋਕਾਂ ਨੂੰ ਉੱਪਰ ਲਿਆਉਣ ਦੀ ਕੋਸ਼ਿਸ਼ ਕੀਤੀ ਜਿਹੜੇ ਸਿਸਟਮ ਦੇ ਤਹਿਤ ਥੱਲੇ ਸੀ ਪਰ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸਮਤਾ ਸਮਾਨਤਾ ਭਾਈਚਾਰਾ ਬੰਧੂਤਾ ਜਿੰਨੀ ਦੇਰ ਭਾਈਚਾਰਾ ਨਹੀਂ ਹੋਏਗਾ ਸਾਡੇ ਲੋਕਾਂ ਵਿੱਚ ਭਾਏ ਵੱਖ-ਵੱਖ ਜਾਤਾਂ ਦੇ ਲੋਕ ਹੋਈਏ ਵੱਖ-ਵੱਖ ਮਜਬਾ ਦੇ ਲੋਕ ਹੋਈਏ ਜਿੰਨਾ ਡੇਰ ਤੱਕ ਸਾਡੇ ਚ ਭਾਈਚਾਰਾ ਨਹੀਂ ਆ ਅਸੀਂ ਕਿਸੇ ਵੀ ਸਮਾਜ ਦਾ ਜਿਹੜਾ ਅੰਦੋਲਨ ਆ ਭਾਏ ਉਹ ਐਜੂਕੇਸ਼ਨ ਦਾ ਹੋਵੇ ਪੜਾਈ ਦਾ ਹੋਵੇ ਕਾਰੋਬਾਰ ਦਾ ਹੋਵੇ ਉਸ ਅੰਦੋਲਨ ਨੂੰ ਖੜਾ ਨਹੀਂ ਕਰ ਸਕਦੇ ਸੋ ਇਹਨਾਂ ਮਹਾਪੁਰਸ਼ਾਂ ਨੂੰ ਅੱਜ ਸੰਧਾਜਲੀ ਦਿੰਦੇ ਹੋਏ ਜਿੱਤੇ ਬਾਬਾ ਸਾਹਿਬ ਬੇੜਕਰ ਉਹਨਾਂ ਦਾ 52 ਵਿੱਚ 6 ਦਸੰਬਰ ਨੂੰ ਪੰਜਾਬ ਵਿੱਚ ਸਾਨੂੰ ਵਿਛੋੜਾ ਦੇ ਗਏ ਔਰ ਲੱਖਾਂ ਲੋਕਾਂ ਦੀ ਰੋਜ਼ਗਾਰ ਅਤੇ ਵਪਾਰ ਅਤੇ ਐਜੂਕੇਸ਼ਨ ਦਾ ਪ੍ਰਬੰਧ ਕਰ ਗਏ ਉਸ ਮਹਾਪੁਰਸ਼ ਨੂੰ ਜਿਨ੍ਹਾਂ ਨੇ ਕਿ ਭਾਰਤ ਵਿੱਚ ਦੱਬੀ ਕੁਦਲੀ ਜਾਤੀਆਂ ਜਿਹੜੀ ਹੈ ਕਿ ਭਾਰਤ ਦੀ 85% ਜਾਤੀਆਂ ਸੀ ਉਹਨਾਂ ਦਾ ਸਿਰ ਤਾਂ ਚੁੱਕ ਕੇ ਆਪਣੇ ਆਪ ਨੂੰ ਕੋਈ ਵੀ ਤਰ੍ਹਾਂ ਦਾ ਖੜਾ ਨਾ ਕਰਦੇ ਨਾ ਕੋਈ ਪ੍ਰਾਪਰਟੀ ਜ਼ਿਆਦਾ ਬਣਾਈ ਪਰ ਅੱਜ ਸਾਡੇ ਲੋਕ ਹਜ਼ਾਰਾਂ ਤਰ੍ਹਾਂ ਦੀਆਂ ਪ੍ਰਾਪਤੀਆਂ ਉਹ ਰਾਜੇ ਮਹਾਰਾਜੇ ਬਣ ਗਏ ਡਾਕਟਰ ਇੰਜੀਨੀਅਰ ਬਣ ਗਏ ਉਸ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਦੀ ਦੇਣਵਾ ਸੋ ਅੱਜ ਅਸੀਂ ਡਾਕਟਰ ਅੰਬੇਡਕਰ ਐਜੂਕੇਸ਼ਨ ਮੋਂਚੂ ਵੱਲੋਂ ਅੱਜ ਇਹ ਸ਼ੁਰੂਆਤ ਕਰ ਰਹੇ ਹਾਂ ਕਿ ਜਿਹੜੇ ਲੋਕ ਪੜ੍ਹਾਈ ਵਿੱਚ ਵਾਂਝੇ ਰਹਿ ਚੁੱਕੇ ਸਾਡੇ ਸਮਾਜ ਦੇ ਸਾਡੇ ਬੱਚੇ ਰਹਿ ਚੁੱਕੇ ਆ ਸਾਡੀ ਕੋਸ਼ਿਸ਼ ਔਰ ਹਮੇਸ਼ਾ ਉਦਮ ਬਧਰਾਏ ਮਾਧਮ ਤੋਂ ਰਾਈਏ ਸੀ ਇਹ ਕੋਸ਼ਿਸ਼ ਕਰਾਂਗੇ ਕਿ ਉਹਨਾਂ ਬੱਚਿਆਂ ਦੀਆਂ ਪੜ੍ਹਾਈਆਂ ਦੁਬਾਰਾ ਤੋਂ ਫਿਰ ਚੱਗਣ ਕਿਤੇ ਜਾਈਏ ਹੋਰ ਸਰਕਾਰਾਂ ਨੂੰ ਇਸ ਲਾਮਬੰਦ ਨੂੰ ਤਾੜਨ ਤੱਕ ਕਰਦੇ ਹਾਂ ਕਿ ਜਿਨ੍ਹਾਂ ਨੇ ਐਸਐਸਸੀ ਸਕਾਲਰਸ਼ਿਪਾਂ ਨੂੰ ਰੋਕਿਆ ਹੋਇਆ ਏ ਅਸੀਂ ਉਹਨਾਂ ਨੂੰ ਇਹ ਚੇਤਾਵਨੀ ਸਕਾਲਰਸ਼ਿਪਾਂ ਹਨ ਉਹ ਜਲਦੀ ਲਾਗੂ ਕਰੇ ਤਾਂ ਜੋ ਸਾਡੇ ਬੱਚੇ ਜਿਹੜੇ ਪੜ੍ਹਾਈਆਂ ਛੱਡ ਕੇ ਪਾਸੇ ਦੇ ਪੱਖੋਂ ਪੜ੍ਹਾਈਆਂ ਛੱਡ ਕੇ ਰਹਿ ਜਾਂਦੇ ਵਾਂਝੇ ਰਹਿ ਜਾਂਦੇ ਆ ਉਹ ਅੱਗੇ ਆ ਕੇ ਬਰਾਬਰ ਉਸ ਖਤਾਰ 'ਚ ਖੜੇ ਹੋਣ ਜਿੱਥੇ ਖਤਾਰ ਦੇ 바ਵਾ ਸਾਹਿਬ ਨੇ ਉਹਨਾਂ ਨੂੰ ਪਿੱਛੇ ਚੁੱਕ ਕੇ ਅੱਗੇ ਕੀਤਾ ਸੋ ਇਸੇ ਬੰਦਿਆਂ ਨਾਲ ਸਾਰੇ ਤੁਹਾਨੂੰ ਜੈਪੀਮ ਜੈ ਭਰਤ